ਸਾਨੂੰ ਐਸਐਸਪੀ ਸਾਹਿਬ ਨੇ ਕਿਹਾ ਸੀ ਕਿ ਇੱਕ ਸੌ ਬਾਰਾਂ ਤੇ ਫੋਨ ਕਰਨਾ, ਤੁਹਾਡੀ ਹੈਲਪ ਲਈ ਜ਼ਰੂਰ ਪਹੁੰਚੂਗੇ, ਪਰ ਕੋਈ ਨਹੀਂ ਪਹੁੰਚਿਆ। ਸਰ, ਮੇਰਾ ਬੱਚਾ ਨਹੀਂ, ਮੇਰਾ ਬੱਚਾ ਕੁਝ ਨਹੀਂ ਆ, ਬੱਚਾ ਜਮਾ ਕੇ ਮੇਰਾ ਬੱਚਾ ਕੁਝ ਨਹੀਂ ਆ। ਨਾਲ ਦੇਖੋ ਜੀ ਧੱਕਾ ਹੋ ਰਿਹਾ, ਮੇਰਾ ਬੱਚਾ ਆ। ਮੇਰੇ ਹਸਬੰਡ ਨੇ ਮੇਰਾ ਵਿਆਹ ਕਰਾ ਕੇ ਮੈਨੂੰ ਛੱਡ ਦਿੱਤਾ ਆ, ਆ ਦੂਸਰੀ ਔਰਤ ਦੇ ਨਾਲ ਰਹਿ ਰਹੇ ਆ, ਧਰਮ ਚੇਂਜ ਕਰਨਾ। ਸੁਨੀਤਾ ਰਾਣੀ ਆ।
ਤੇ ਅ, ਤੁਸੀਂ ਇੱਥੇ ਅ, ਪਹੁੰਚੇ ਹੋ, ਕੀ ਕਾਰਨ ਹੈ? ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ।
ਹਾਂਜੀ, ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਹਾਂਜੀ, ਕੌਣ ਕੌਣ ਦੇ ਧਰਮ ਚ ਕੀ ਲੱਗਦਾ ਤੁਹਾਡੇ?
ਅਮਰਪ੍ਰੀਤ ਸਿੰਘ ਮੇਰੇ ਹਸਬੰਡ ਨੇ, ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ, ਠੀਕ ਹੈ
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ,
ਤੁਹਾਡੇ ਹਸਬੰਡ ਦਾ ਨਾਂ ਕੀ ਆ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ, ਲਸੋਈ ਤੋਂ।
ਕਿਹੜੇ ਪਿੰਡ ਤੋਂ ਨੇ ਉਹ?
ਜੀ ਕੀ ਨਾਮ ਹੈ ਜੀ ਤੁਹਾਡਾ?
ਤੇ ਕਿੰਨੇ?
ਮੇਰਾ ਨਾਮ ਅਮਰਪ੍ਰੀਤ ਸਿੰਘ ਉਰਫ ਆਮਿਰ ਖਾਨ।
ਆਮਿਰ ਖਾਨ।
ਹਾਂਜੀ
ਤੇ ਅਹ, ਪਹਿਲਾਂ ਤਾਂ ਇਹ ਦੱਸੋ, ਅਮਰਪ੍ਰੀਤ ਤੋਂ ਆਮਿਰ ਖਾਨ ਕਿਵੇਂ ਬਣ ਗਏ ਸਰ ਤੁਸੀਂ?
ਸਰ, ਮੈਂ ਇਸਲਾਮ ਕਬੂਲ ਕੀਤਾ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ।
ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ। ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਆ, ਕਿੱਥੇ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ?
ਪਹਿਲੀ ਪਤਨੀ ਤੋਂ ਇੱਕ ਬੱਚਾ ਜੀ।
ਠੀਕ ਹੈ। ਤੇ ਅਹ, ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ?
ਉਹ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ। ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੈਂਡ ਨਾਲ ਕੋਈ ਲੜਾਈ ਝਗੜਾ, ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੈਂਡ ਦੀ, ਜਿਨ੍ਹਾਂ ਦੇ ਦੋ ਬੱਚੇ ਨੇ, ਉਹਦੀ ਅ, ਮੌਤ ਹੋ ਗਈ, ਡੈਥ ਹੋ ਗਈ।
ਠੀਕ ਹੈ,
ਕੀ ਵਾਕਈ ਡੈਥ ਹੁੰਦੀ ਵੀ ਹੈ ਉਹਦੀ?
ਨਹੀਂ ਸਰ, ਬਿਲਕੁਲ ਨਹੀਂ ਹੋਈ ਜੀ।
ਤੇ ਜਿਹੜੇ ਜਿਵੇਂ ਤੁਸੀਂ ਤੁਹਾਡਾ ਕਹਿਣ ਦਾ ਭਾਵ ਵੀ ਪਤਾ ਨਹੀਂ ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ, ਉਹ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਕਰਦੇ ਸੀ। ਕੀ ਤੁਹਾਨੂੰ ਦੇ ਕਰੈਕਟਰ ਤੇ ਸ਼ੱਕ ਆ?
ਬਿਲਕੁਲ ਜੀ ਸਰ, ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਹੈ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੁਧਿਆਣਾ।
ਠੀਕ ਹੈ ਜੀ। ਤੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਅਹ, ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ, ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ।
ਜਦੋਂ
ਸਰ, ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬਿਹੇਵ ਕੀਤਾ, ਮੈਨੂੰ ਰੋਟੀ ਪਾਣੀ ਨਹੀਂ ਦਿੱਤਾ, ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ, ਕਿੱਕ ਮਾਰੀ, ਤੇ ਇਹਦੇ ਵਿੱਚ ਕੀ ਹੋਇਆ, ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਸੀ, ਕੁੱਟਮਾਰ ਕਰਦੇ ਸੀਗੇ।
ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਂਟ ਲਿਖਾਈ ਹੈ ਫਿਰ ਤੁਹਾਡਾ ਕੁੱਟਮਾਰ ਕਿਉਂ ਨਹੀਂ ਲਿਖਾਈ ਕੰਪਲੇਂਟ?
ਨਹੀਂ ਸਰ। ਸਰ, ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ।
ਤੁਹਾਡੇ ਅਹ, ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੀ ਉਸਦੀ।
ਸਰ, ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਆ ਕਿ ਹਾਂ ਮੈਨੂੰ ਮੁਸਲਮ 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 ਇਦਾਂ ਕਰਦੇ ਆ।
ਠੀਕ ਹੈ।
ਹਾਂਜੀ।
ਤੇ ਅਹ, ਹੁਣ ਤੁਸੀਂ ਕੀ ਚਾਹੁੰਦੇ ਹੋ ਜੀ ਲਾਸਟ ਦੇ ਵਿੱਚ?
ਸਰ, ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਜੋ ਸੀ ਆਪਣੀ ਕੋਰਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ, ਸਾਨੂੰ ਬਾ ਅਦਾਲਤ ਨੇ, ਜੱਜ ਸਾਹਿਬ ਨੇ ਸਾਨੂੰ ਕੋਰਟ ਮੈਰਿਜ ਕਰਵਾ ਕੇ ਇਹ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ।
ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡ ਆ, ਮੈਂ ਤਲਾਕ ਨਹੀਂ ਲੈਣਾ ਇਹਦੀ ਘਰ ਕਹੀ ਸੀ?
ਹਾਂਜੀ ਸਰ, ਬਿਲਕੁਲ ਕਹੀ ਸੀ। ਹਾਂਜੀ।